ਹਾਂਜੀ, ਕੀ ਹਾਲ ਚਾਲ ਜੀ? ਹੋਰ ਕਿੱਦਾਂ ਮੇਰੇ ਭਰਾ, ਸਾਰੇ ਠੀਕ ਠਾਕ ਆ? ਤੇ ਕਿਵੇਂ ਰਹੇ ਭਰਾਵਾਂ ਦੇ ਸੀਜ਼ਨ MP ਦੇ, ਗੁਜਰਾਤ ਦੇ? ਤੇ ਦੱਸਿਆ ਜੇ ਜ਼ਰੂਰ। ਤੇ ਆਪਾਂ ਆ ਗਏ ਹੁਣ ਪੰਜਾਬ, ਤੇ ਬੜੀਆਂ ਤੁਹਾਨੂੰ ਚੀਜ਼ਾਂ ਵਿਖਾਉਣੀਆਂ ਅਸੀਂ, ਹਨਾ, ਵੀਡੀਓ ਬਣਾਉਣੀਆਂ ਸੀ ਰੋਡ ਦੀਆਂ ਤੇ ਕਈ ਕੁਛ। ਤੇ ਮੇਰਾ ਬੈਰਿੰਗ ਟੁੱਟ ਗਿਆ ਸੀ ਗੇਅਰ ਵਾਲਾ, ਤੇ ਮੈਂ <laughs> ਲਾਈਟ 'ਚ ਗਈ ਸੀ ਮੋਬਾਈਲ ਦੀ, ਤੇ ਉਹ ਹੱਥ ਵੱਜਾ ਤੇ ਮੋਬਾਈਲ ਸਕਰੀਨ ਸਾਰੀ ਟੁੱਟ ਗਈ। ਤੇ ਫਿਰ ਹੁਣ ਕੱਲ੍ਹ ਹੀ ਮਿਲਿਆ, ਸਕਰੀਨ ਪਵਾਈ ਆ। ਤੇ ਹੋਰ ਸਾਰੇ ਮੇਰੇ ਭਰਾ ਠੀਕ ਠਾਕ ਆ? ਤੇ ਕੰਮ ਅਜੇ ਬਾਬਿਓ ਆਪਣੇ ਸਾਡੇ ਏਰੀਏ 'ਚ ਤਾਂ ਹਜੇ ਠੰਡਾ ਮੱਠਾ ਵਾ, ਤੇ ਕਈਆਂ ਦੇ ਤਾਂ ਪੂਰਾ ਗਹਿਮਾ ਗਹਿਮ ਚੱਲੀ ਜਾਂਦਾ। ਤੇ ਹੁਣ ਲੱਗੇ ਹਾਂ ਪੱਠੇ ਵਾਹੁਣ ਆਹ ਜਿਹੜੇ ਆਪਣੇ ਇਹ ਪੱਠਿਆਂ ਦੇ ਵਿੱਚ ਪੈ ਗਈ ਬਿਮਾਰੀ, ਕੋਈ ਵਾਇਰਸ ਆ ਗਿਆ ਤੇ ਡੰਗਰ ਨੂੰ ਗਲ ਘੁੱਟੂ ਜਿਹਾ ਉਹ ਜਿਹੜਾ ਚੱਲਦਾ ਪਿਆ, ਅੱਜ ਟੀਕੇ ਟੂਕੇ ਲਵਾਏ ਸਾਰੇ। ਤੇ ਹੁਣ ਵਾਹੁਣੇ ਇਹਨਾਂ ਨੂੰ, ਵਾਹ ਕੇ ਤੇ ਮਕਈ ਬੀਜਾਂਗੇ। ਲਓ ਜੀ, ਆ ਲੱਗੇ ਵਾਹੁਣ ਚਟਾਲਾ।
ਰੱਬ, ਆਹ ਕਿਵੇਂ ਤੋੜਤਾ?
ਇਹ ਪਾਪਾ ਜੀ ਵਿੰਗਾ ਹੋ ਜਾਂਦਾ ਵਾ। MP ਆ, MP ਚੱਲ ਕੇ ਆਏ, ਮਾੜੀ ਮੋਟੀ ਗੱਲ ਆ। ਕਿਉਂ ਕੁਲਦੀਪ ਸਿੰਘ?
ਇਹ ਰਸਤੇ ਕਿਤੇ
ਥੋੜਾ ਥੱਲੇ ਹੋਣਾ ਚਾਚਾ।
ਉਹ ਨਹੀਂ ਆ ਦੂਜਾ, ਇਹਨੂੰ ਹੁਣ ਕਬਜ਼ਿਆਂ ਵਾਲੇ ਡੈਡੀ ਕਰਾਵਾਂਗੇ, ਜਿਹੜਾ ਪਿਛਾਂਹ ਨੂੰ ਹਟ ਜਾਣ ਕਰਨਾ। ਚੱਲ ਪ੍ਰਭ ਸਿੰਘ, ਖੋਲ ਤੰਗਾ ਪੁੱਤ। ਹਾਂ, ਨਾ ਜੀ, ਕੱਲ੍ਹ ਨੂੰ ਲੈ ਕੇ ਜਾਣਗੇ।
ਨਹੀਂ, ਲੈ ਗਏ ਨੇ।
ਲੈ ਗਏ ਆ? ਹਾਂ।
ਪੱਖਾ ਲੱਗਣ ਡਿਆ 1 ਵਜੇ।
ਓਏ ਉਤਰੋ ਵਰਿੰਦਰ ਥੱਲੇ। ਇਹ ਨਾ ਚਟਾਲਾ ਆਪਣਾ ਬਾਬਾ ਜੀ ਹੈਗੇ ਸੀ ਦੂਜਾ ਹਾੜੂ, ਇਹਨੂੰ ਵਾਇਰਸ ਜਿਹਾ ਆ ਗਿਆ, ਗਲ ਘੋਟੂ ਨਹੀਂ, ਸੌਰੀ, ਮੈਂ ਅੱਗੇ ਗਲ ਘੋਟੂ ਆਖਿਆ ਨਾ। ਇਹ ਡੰਗਰ ਲਾਲਾਂ ਜਿਹੀਆਂ ਹੀ ਕੀਤੀ ਜਾਂਦੇ ਸੀ ਸਭੋਂ ਹੀ ਜ਼ਿਆਦੀਆਂ। ਫਿਰ ਡਾਕਟਰਾਂ ਨੇ ਆ ਕੇ ਚੈੱਕ ਚੁੱਕ ਕੀਤਾ ਵੀ ਆਂਹਦੇ ਵੀ ਇਹ ਤੇਰੇ ਪੱਠਿਆਂ ਦੇ ਵਿੱਚ ਵਾਇਰਸ ਆ, ਤੇ ਇਹਨੂੰ ਵਾਹ ਦੇ, ਨਹੀਂ ਤੇ ਵੱਢ ਕੇ ਤੇ ਪਾਸੇ ਰੱਖ ਦੇ। ਮੈਂ ਕਿਹਾ ਇੰਨੇ ਨਾਲ ਚਲ ਹਰੀ ਖਾਦ ਬਣ ਗਈ ਹਨਾ। ਤਾਂ ਹੁਣ ਮੱਕੀ ਬੀਜਾਂਗੇ। ਤੇ ਉਹ ਇੱਕ ਉਹਨਾਂ ਨੇ ਆਖਿਆ ਵੀ ਉਹ ਦੂਜਾ ਸਹੀ ਆ। ਤੇ ਮੇਰੇ ਵੀਰ, ਤੁਸੀਂ ਵੀ ਚੈੱਕ ਜ਼ਰੂਰ ਕਰਾਇਆ ਜੇ ਕਿਤੇ ਪ੍ਰੋਬਲਮ ਆਉਂਦੀ ਆ। ਤੇ ਇਹ ਨਾ ਹੌਲੀ ਹੌਲੀ ਬੜੀਆਂ ਥਾਵਾਂ ਤੇ ਡਾਕਟਰਾਂ ਨੇ ਦੱਸਿਆ ਵੀ ਇਹ ਪ੍ਰੋਬਲਮ ਆ ਰਹੀ ਹੈ ਡੰਗਰਾਂ ਨੂੰ। ਤੇ ਅਵੇ ਅਸੀਂ ਤਾਂ ਜਿਹੜੇ ਪਹਿਲੋਂ ਵੱਢੇ ਸੀ ਹਨਾ, ਕੁਤਰੇ ਹੋਏ ਆ, ਉਹ ਰੂੜੀ ਦੇ ਉੱਤੇ ਸੁੱਟਤੇ ਹਾਂ। ਤੇ ਮੇਰੇ ਵੀਰ, ਇਸ ਚੀਜ਼ ਨੂੰ ਚੈੱਕ ਜ਼ਰੂਰ ਕਰਾਇਆ ਜੋ। ਤੇ ਆਂਹਦੇ ਵੀ ਹੋਰ ਵੀ ਬਿਮਾਰੀਆਂ ਭਿਆਨਕ ਹੋ ਰਹੀਆਂ ਵਾ ਇਹਨਾਂ ਪੱਠਿਆਂ ਤੋਂ।